ਕੀ ਬਾਪੂ? ਕੱਟਾ ਕੱਟਾ ਇਹਦੇ ਮਗਰ ਕੱਟੀ ਬਾਰਾਂ ਤੇਰਾਂ ਕਿਲੋ ਵਾਲੀ ਇੱਕ ਲੱਖ ਦਸ ਹਜ਼ਾਰ ਚ ਮੀਣੀ ਝੋਟੀ ਆ।
ਹਾਂਜੀ ਬਾਈ।
ਲੈ ਵੀ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਇਸ ਨੇ ਪਾਇਆ ਹੋਇਆ, ਹੁਣ ਵੀ ਚੌਦਾਂ ਦੇ ਦੇ ਪੰਦਰਾਂ ਦੇ। ਮਿੱਤਰੋ ਆਹਾ ਦੇਖ ਲਓ, ਪੰਜਾਬ ਵਾਲੀ ਜਰਸੀ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਆ। ਕਰ ਕਰ ਤੁਰਦੀ ਆ ਮਿੱਤਰੋ ਤੇ ਲੇਵਾ ਬੜਾ ਚੌੜਾ।
ਹਲੇ ਵੀ ਰਮਣ, ਹਲੇ ਵੀ ਪੰਜ ਛੇ ਦਿਨ ਲੈ ਜਾਓ ਬਾਈ ਖੁੱਲੇ।
ਨਹੀਂ ਯਾਰ, ਲੇਵਾ ਫਾਰਮ ਦੇ ਵਿੱਚੋਂ ਵਹਿੜ ਲੈਤੀ ਹੋਈ ਆ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਪਹਿਲਾ ਉਹ ਨਗੀਨਾ ਪੱਚੀ ਛੱਬੀ ਕਿਲੋ ਵਾਲਾ ਤਾਂ ਦੁੱਧ ਮੱਝ ਵਰਗਾ ਪੰਜਾਹ ਹਜ਼ਾਰ ਰੁਪਏ ਦੇ ਵਿੱਚ, ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਆ ਤੁਹਾਨੂੰ ਪੰਤ।
ਕੁਆਲਿਟੀ ਰਮਣ ਜੇ ਫੁੱਲ ਹੈਗੀ, ਝਾਲਰ ਝੂਲਰ ਦੇ।
ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਬੱਬੂ ਕੋਲੇ ਪਹੁੰਚੇ ਹੋਏ ਆ। ਬਾਈ ਬੱਬੂ ਕੋਲੇ ਨਾ ਮਿੱਤਰੋ ਅੱਜ ਆਪਾਂ ਤੁਹਾਨੂੰ ਗਾਵਾਂ ਹੀ ਗਾਵਾਂ ਦਿਖਾ ਦਾਂਗੇ। ਤੇਰਾਂ ਨਗ ਤਾਂ ਆ ਗਏ ਮਿੱਤਰੋ ਗਾਵਾਂ ਦੇ, ਤੇ ਨਾਲ ਤੁਹਾਨੂੰ ਨਾ ਤਿੰਨ ਮੱਝਾਂ ਵੀ ਦਿਖਾਊਂਗਾ। ਜਮਾਂ ਹੀ ਮੰਡੀ ਵਾਲਾ ਮਾਹੌਲ ਮਿੱਤਰੋ ਬਣਿਆ ਪਿਆ ਬਾਈ ਬੱਬੂ ਦੇ ਘਰੇ। ਤੇ ਇਧਰਲੇ ਪਾਸੇ ਨਾ ਇੱਕ ਨਗੀਨਾ ਖੜਾ ਮਿੱਤਰੋ, ਇਹ ਤੁਸੀਂ ਚੈੱਕ ਕਰ ਲਓ, ਬੜੇ ਚੰਗੇ ਕੱਦ ਕਾਠ ਦੀ ਤੇ ਨਾ ਬੇਲ ਬੂਲ ਦੇਖ ਲਓ ਤੁਸੀਂ, ਤੇ ਸੋਹਣੀ ਸੁਨੱਖੀ ਬਹਿੜ ਨਾ ਜਿਹੜੀ ਹੈਗੀ ਹੈ ਬਾਹਲੀ ਆ। ਤੇ ਇਧਰਲੇ ਪਾਸੇ ਕਰਮ ਵਾਲੀਆਂ ਜਿਹੜੀਆਂ ਤਿੰਨ ਗਾਵਾਂ ਹੋਰ ਆ ਗਈਆਂ, ਇਹ ਆਹ ਦੇਖ ਲਓ। ਕੱਲੀ ਕੱਲੀ ਦੀ ਜਾਣਕਾਰੀ ਨਾ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ ਤੇ ਕੱਲੀ ਕੱਲੀ ਦਾ ਨਾ ਰੇਟ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਕਿਵੇਂ ਲੱਗੇ ਰੇਟ ਦੱਸਿਓ ਜਰੂਰ। ਇਧਰਲੇ ਪਾਸੇ ਮਿੱਤਰੋ ਆ ਗਈਆਂ ਮੱਝਾਂ। ਮੱਝਾਂ ਜਿਹੜੀਆਂ ਹੈਗੀਆਂ ਨਾ ਮਿੱਤਰੋ ਸੂਈਆਂ ਵੀ ਇਹ ਵਿੱਚ, ਤੇ ਤਿੰਨੇ ਬੱਬੂ ਸੂਈਆਂ ਨੇ ਮੱਝਾਂ।
ਹਾਂ ਸੂਈਆਂ ਵੀਰੇ।
ਠੀਕ ਆ, ਤੇ ਲੈ ਆ ਮੱਝਾਂ ਆ ਗਈਆਂ ਬਾਈ ਬੱਬੂ ਕੋਲੇ। ਤੇ ਬਾਈ ਬੱਬੂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ, ਜਿੰਨੇ ਵੀ ਆਪਣੀ ਵੀਡੀਓ ਦੇਖਦੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਬੱਬੂ ਚੜ੍ਹਦੀ ਕਲਾ?
ਠੀਕ ਹੈ ਭਰਾ, ਵਧੀਆ ਬਾਈ। ਹਾਂਜੀ ਬਾਈ।
ਹਾਂ ਬੱਬੂ ਵੀਰੇ, ਜੇ ਆਪਣੇ ਪਿੰਡ ਦੀ ਗੱਲ ਕਰ
ਪਿੰਡ ਮੇਰਾ ਤਖਤਮੱਲ ਹੈ ਜੀ, ਤਹਿਸੀਲ ਕਾਲਾਂਵਾਲੀ, ਜ਼ਿਲ੍ਹਾ ਸਰਸਾ ਜੀ, ਤਲਵੰਡੀ ਸਾਬੋ ਆਪਣੇ ਕੋਲੇ ਰਹਿ ਗਏ ਰਮਣ ਬਾਈ।
ਠੀਕ। ਹਾਂ ਬੱਬੂ ਵੀਰੇ, ਜਿਵੇਂ ਆਪਾਂ ਗੱਲ ਕਰ ਲਈਏ, ਜਿਵੇਂ ਦੇਖੋ ਹਨਾ ਹੌਲੀ ਹੌਲੀ ਆਪਾਂ ਜਿਹੜਾ ਹੈਗਾ ਸੁਧਾਰ ਕਰਦੇ ਤੁਰੇ ਹੁੰਦੇ ਆ।
ਹਾਂਜੀ ਹਾਂਜੀ ਬਾਈ।
ਦੇਖੋ ਜਦੋਂ ਗੇਟ ਦੇ ਵਿੱਚ ਮੈਂ ਵੜਿਆ ਤੇ ਉਦੋਂ ਖੁਸ਼ ਹੋਈ, ਮਨ ਨੂੰ ਖੁਸ਼ੀ ਹੋਈ, ਪਰ ਯਾਰ ਅੱਜ ਤੇਰੀ ਮੱਝ ਦਾ ਨੁਕਸਾਨ ਹੋ ਗਿਆ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਹਾਂ ਉਹ ਪਹਿਲਾਂ ਝੋਟੀ ਸੀ, ਅਟੈਕ ਹੋ ਗਈ ਜੀ ਹਾਂ।
ਅੱਛਾ ਠੀਕ ਹੈ ਯਾਰ, ਉਹ ਬੜੀ ਮਾੜੀ ਗੱਲ ਹੋਈ।
ਹਾਂਜੀ ਬਾਈ। ਚੱਲੀ ਜਾਣਾ ਬਾਈ, ਵਪਾਰ ਲੈਣਾ।
ਆਪਾਂ ਕਹਿ ਦਿੰਨੇ ਆ ਵੀ ਵਪਾਰੀਆਂ ਨੂੰ ਵਾਧੇ ਆਏ ਹੁੰਦੇ, ਘਾਟੇ ਵੀ ਪੈਂਦੇ ਆ ਹਨਾ,
ਹਾਂਜੀ ਠੀਕ ਹੈ ਬਾਈ, ਸਿਸਟਮ ਆਇਆ ਨਾ ਜਿਵੇਂ ਪ੍ਰਮਾਤਮਾ ਨੂੰ ਉਵੇਂ ਮਨਜ਼ੂਰ ਉਵੇਂ ਚੱਲਣਾ,
ਮਨਜ਼ੂਰ ਆ, ਸਹੀ ਗੱਲ ਆ। ਅੱਛਾ ਅੱਜ ਆਪਾਂ ਕਿਹੜੇ ਪਾਸੋਂ ਸ਼ੁਰੂ ਕਰੀਏ?
ਜਿਹੜੇ ਪਾਸੇ ਮਰਜ਼ੀ ਕਰ ਲਓ ਭਰਾ,
ਮੱਝਾਂ ਦਿਖਾਉਣੀਆਂ ਪਹਿਲਾਂ ਕਿ ਗਾਵਾਂ?
ਜੋ ਮਰਜ਼ੀ ਦਿਖਾ ਲਓ, ਗਾਵਾਂ ਦਿਖਾ ਲਓ।
ਗਾਵਾਂ ਕੰਨੀ ਆ ਜਾ ਫਿਰ ਕਰਾ, ਮੱਝਾਂ ਆਪਾਂ ਫੇਰ ਦਿਖਾ ਦੇਣਗੇ।
ਠੀਕ ਹੈ ਜੀ,
ਤੇ ਇਧਰਲੇ ਪਾਸੋਂ ਉਧਰ ਜਰਸੀ ਤੋਂ ਚੱਲਣਾ ਕਿ ਇਧਰੋਂ?
ਜਿੱਧਰ ਮਰਜ਼ੀ ਲਾ ਲਓ ਜੀ,
ਚੱਲ ਫਿਰ ਕਰਾਂ, ਜਿਹੜੀ ਮਰਜ਼ੀ ਤੂੰ ਚੱਲ ਕਰਾਂ, ਜਿੱਧਰ ਚੱਲਦਾ ਚੱਲ ਫਿਰ ਕਰਾਂ, ਸਿਰੇ ਤੇ ਚੱਲ ਕਰਾਂ।
ਜਿੱਧਰ ਮਰਜ਼ੀ ਦਿਖਾ ਲਓ ਜੀ ਕੋਈ।
ਲੈ ਵੀ ਆਹ ਦੇਖ ਲਓ, ਆਪਾਂ ਨਾ ਇੱਥੋਂ ਸ਼ੁਰੂ ਕਰ ਲੈਨੇ ਹੈਗੇ। ਬਾਈ ਬੱਬੂ, ਜਿਹੜੀ ਪਹਿਲੇ ਨੰਬਰ ਤੇ ਜਿਹੜੀ ਬਹਿੜ ਆ ਗਈ ਤੇਰੀ,
ਹਾਂਜੀ ਰਮਨ ਵੀਰੇ, ਪਏ ਦੂਜਾ ਸੂਆ ਸੂਗੀ।
ਠੀਕ ਆ।
ਹਾਂ, ਆਪਾਂ ਐਲਨਾਬਾਦ ਫਾਰਮ ਤੋਂ ਲੈਤੀ ਹੈ।
ਅੱਛਾ ਐਲਨਾਬਾਦ ਤੋਂ, ਰਾਜਸਥਾਨ ਚੋਂ,
ਹਾਂਜੀ ਬਾਈ। ਹਾਂ ਬਾਈ, ਇਹਨੇ ਬੱਚੇ ਨੇ ਹਾਂ ਬੱਤੀ ਤੇਤੀ ਕਿਲੋ ਦੁੱਧ ਪਹਿਲਾਂ ਨੇ ਕੱਢਿਆ, ਪਰ ਆਪਾਂ ਤੀਹ ਕਿਲੋ ਕਹਿ ਕੇ ਦੇਣਾ ਬਾਈ।
ਤੀਹ ਕਿਲੋ।
ਹਾਂਜੀ ਭਰਾ, ਹਲੇ ਹਫਤਾ ਲੈ ਜਾਓ ਰਮਨ।
ਕਿੰਨੇ ਦਿਨ ਪਏ ਆ ਵੱਡੇ ਭਾਈ?
ਹਾਂ ਖੁੱਲਾ ਲੈ ਜਾਓ ਬਾਈ।
ਹਫਤਾ ਬਾਕੀ ਆ। ਸੀਮਨ ਦਾ ਕੋਈ ਪਤਾ ਬਈ?
ਨਹੀਂ ਉਹ ਦੱਸਿਆ, ਮੇਰੇ ਕੋਲ ਨੰਬਰ ਆ ਬਾਈਆਂ ਦਾ, ਜੇ ਕੋਈ ਪੁੱਛੂਗਾ ਤਾਂ ਆਪਾਂ ਗੱਲ ਕਰਾ ਦਾਂਗੇ।
ਠੀਕ ਆ।
ਹਾਂ
ਲੋ ਵੀ ਆਹ ਦੇਖ ਲਓ, ਬੜੇ ਚੰਗੇ ਕੱਦ ਕਾਠ ਵਾਲੀ ਗਾਂ ਆ ਗਈ ਇਹ, ਤੇ ਇਹ ਦੂਜਾ ਸੂਆ ਸੂੰਦੀ ਹੈ, ਪਰ ਜਿਹੜਾ ਦੁੱਧ ਹੈ ਨਾ ਉਹ ਤੀਹ ਕਿਲੋ ਦੁੱਧ ਕਹਿ ਕੇ ਦੇਣਾ। ਤੇ ਕਰਮ ਵਾਲੀ ਦਾ ਲੇਵਾ ਦੇਖ ਲਓ ਹੁਣ, ਬਾਹਲੇ ਚੰਗੇ ਲੇਵੇ ਵਾਲੀ ਆ ਮਿੱਤਰੋ। ਜਗਾੜਮੈਂਟ ਜਿਹੜਾ ਹੈਗਾ ਨਾ ਫੂ ਪੂਰਾ ਚੰਗਾ ਲੱਗਿਆ ਥੱਲੇ, ਥਣ ਲੇਵੇ ਦੀ ਕੱਦ ਕਾਠ ਦੀ ਜਿਹੜੀ ਤੁਹਾਡੇ ਸਾਹਮਣੇ ਆ ਗਈ। ਬੱਬੂ ਵੀਰੇ, ਕਿੰਨੇ ਰੁਪਈਆਂ ਚ ਦੇਵਾਂਗੇ?
ਰਮਨ ਇਹਦਾ ਆਇਆ ਬਾਈ, ਜੇ ਤਾਂ ਹੁਣ ਫਾਰਮ 'ਚ ਖੜੀ ਹੋਵੇ ਤਾਂ ਡੇਢ ਲੱਖ ਮੰਗ ਲਾ, ਦੋ ਲੱਖ ਮੰਗ ਲਾ ਨਾ।
ਠੀਕ ਹੈ,
ਆਪਣਾ ਜਾਇਜ਼ ਰੇਟ ਆ, ਕਿਉਂ ਆਪਾਂ ਮਾਲ ਬਈ ਪਸ਼ੂਆਂ 'ਚੋਂ ਜਾਇਜ਼ ਨਫਾ ਲੈ ਕੇ ਵੇਚਣੀ ਆਪਾਂ ਹਨਾ।
ਠੀਕ ਹੈ,
ਆਪਾਂ ਇੱਕ ਲੱਖ ਤੇ ਬੱਤੀ ਹਜ਼ਾਰ ਦੀ ਬੱਚੀ ਦੇ ਦਾਂ ਬਾਈ।
ਇੱਕ ਬੱਤੀ ਦੀ,
ਹਾਂਜੀ ਬਾਈ, ਦੋ ਹਜ਼ਾਰ ਰੁਪਏ ਹੋਰ ਛੋਟ ਕਰ ਦਿਓ।
ਇੱਕ ਤੀਹ ਦੀ।
ਹਾਂਜੀ ਬਾਈ।
ਠੀਕ ਆ, ਬਣਦੇ ਸੁੱਖੀ ਕਰੇ। ਲੈ ਵੀ ਆਹ ਦੇਖ ਲਓ, ਜਿਹੜੀ ਆਹ ਫਾਰਮ ਵਾਲੀ ਬਹਿੜ ਆ ਗਈ ਮਿੱਤਰੋ, ਤੀਹ ਲੀਟਰ ਦੁੱਧ ਦੀ ਆਪਾਂ ਗਾਰੰਟੀ ਦਿੰਨੇ ਆ ਬਾਈ ਕਹਿੰਦਾ। ਤੇ ਥੱਲੋਂ ਜਿਹੜਾ ਹੈਗਾ ਲੇਵਾ ਉਹ ਕਰਮ ਵਾਲੀ ਦਾ ਬਹੁਤ ਜ਼ਿਆਦਾ ਚੰਗਾ।
ਹਾਲੇ ਤਾਂ ਰਮਨ ਵੀਰੇ ਬਹੁਤ ਢਿੱਲਾਂ ਦੇ ਬੱਚੀ ਦੇ। ਹਾਂਜੀ, ਇਹ ਸਾਰਾ ਭਰਨਾ ਜਗਾੜੇ ਨੇ ਆ। ਆਹ ਦੇਖੀ ਸਾਰੀਆਂ ਢਿੱਲਾਂ ਬਾਈ, ਥਣ ਦੇਖ ਲੈ ਬੱਚੀ ਦੇ, ਭਾ ਮੁੱਠੀ ਨਾਲ ਚਲੋ, ਭਾਵੇਂ ਮਸ਼ੀਨ ਤੇ ਲਾ ਲਓ।
ਹਾਂ ਹਾਂ, ਸਹੀ ਗੱਲ ਆ।
ਹਾਂਜੀ
ਤੇ ਬੱਬੂ, ਜਿਵੇਂ ਦੂਜੇ ਨੰਬਰ ਵਾਲੀ ਆਹ ਗਾਂ ਆ ਗਈ ਆਪਣੀ, ਤੇ ਇਹਦਾ ਸੂਆ ਦੂਜਾ ਸੂਆ, ਕਿੰਨੇ ਦਿਨ ਬਾਕੀ ਪਏ ਆ?
ਹਾਂਜੀ ਬਾਈ, ਹਾਂਜੀ। ਇਹ ਵੀ ਰਮਨ ਵੀਰੇ ਦੂਜਾ ਸੂਆ ਸੂ ਬਾਈ। ਹਾਂਜੀ ਬਾਈ, ਦਿਨ ਇਹਦੇ ਵੀ ਦਸ ਲੈ ਜੂ ਰਮਨ ਇਹ ਇਧਰ ਪੁੱਤ।
ਕਿੰਨੇ ਦੁੱਧ ਵਾਲੀ ਆ ਬਾਈ?
ਇਹਨੇ ਵੀਰੇ ਚੌਵੀ ਪੱਚੀ ਕਿਲੋ ਦਿੱਤਾ ਹੋਇਆ ਪਹਿਲਾਂ ਨੇ। ਹਾਂਜੀ ਬਾਈ, ਹਾਂ।
ਪਹਿਲਾਂ ਨੇ ਚੌਵੀ ਪੱਚੀ, ਤੇ ਹੁਣ ਆਪਾਂ ਕਿੰਨਾ ਕਹਿ ਕੇ,
ਹੁਣ ਸਤਾਈ ਅਠਾਈ ਕਿਲੋ ਦੁੱਧ ਓੜ ਤੇ ਭੇਜ ਦੂੰ ਬਾਈ।
ਕੀ ਰੇਟ ਚ?
ਰੇਟ ਇਹਦਾ ਰਮਨ ਜਾਇਜ਼ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਵੀਰੇ।
ਜਮਾ ਇੱਕ ਪੰਜ ਦੀ।
ਹਾਂਜੀ ਬਾਈ, ਇੱਕ ਲੱਖ ਪੰਜ ਹਜ਼ਾਰ ਰੁਪਏ ਰੇਟ ਹੈ, ਮਾਨਤਾਨ ਕਰਾਂਗੇ ਬਾਈ ਜੇ ਆਊ ਕੋਈ।
ਠੀਕ ਆ, ਠੀਕ ਹੈ।
ਹਾਂਜੀ ਬਾਈ।
ਲੋ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਆਹ ਗਾਂ ਦਾ ਥੱਲੇ ਨਾ ਲੇਵਾ ਦੇਖ ਲਓ ਹੁਣ ਤੁਸੀਂ, ਬਾਹਲਾ ਚੰਗਾ ਲੇਵਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ। ਤੇ ਥਣ ਲੇਵਾ ਤਾਂ ਹੈਗਾ ਪੂਰਾ ਸਾਫ਼, ਹਜੇ ਹੋਰ ਵੀ ਲੇਵਾ ਜਿਹੜਾ ਬਣਾਊਗੀ। ਇਹ ਪਹਿਲੇ ਸੂਏ ਪੱਚੀ ਲੀਟਰ ਦੁੱਧ ਇਸ ਨੇ ਦਿੱਤਾ ਹੋਇਆ ਮਿੱਤਰੋ, ਤੇ ਹੁਣ ਜਿਹੜਾ ਦੂਜਾ ਸੂਆ ਸੂਣਾ, ਦਿਨ ਇਹ ਜਿਹੜੀ ਹੈਗੀ ਆ ਕੋਈ ਦੋ ਚਾਰ ਮਸਾਂ ਲੈ ਕੇ ਜਾਓ।
ਹਾਂ ਲੈ ਜੀ ਵੀਰੇ, ਨਹੀਂ ਹਫਤਾ ਲੈ ਜੀ ਰਮਨ ਵਾਲੇ ਦਿਨਾਂ ਦੇ ਹਿਸਾਬ ਨਾਲ।
ਅੱਛਾ, ਹਫਤਾ, ਠੀਕ ਹੈ।
ਹਾਂ ਲਓ ਜੀ ਬਾਈ, ਬਹੁਤ ਲੇਵਾ ਲੰਬੜਾਊਗੀ ਬੱਚੀ।
ਲੈ ਵੀ ਮਿੱਤਰੋ, ਹਫਤਾ ਬਾਕੀ ਪਿਆ ਗਾਂ ਦਾ ਤੇ ਪੱਚੀ ਲੀਟਰ ਦੁੱਧ ਪਹਿਲੇ ਸੂਏ ਦਾ। ਬਣਦੇ ਬਾਈ ਕਰਾ। ਬਾਈ ਤੀਜੇ ਨੰਬਰ ਵਾਲੀ ਜਿਹੜੀ ਆਪਣੀ ਆਹ ਬਹਿੜ ਆ ਗਈ, ਇਹ ਇਹਦਾ ਸੂਆ ਬਾਈ ਦੂਜਾ ਸੂਆ, ਠੀਕ ਆ।
ਹਾਂਜੀ ਰਮਨ ਵੀਰੇ, ਇਹ ਇਹ ਵੀ ਦੂਜਾ ਸੂ ਵੀਰੇ। ਹਾਂਜੀ ਬਾਈ, ਹਲੇ ਦਸ ਦਿਨ ਬਾਕੀ ਰਮਨ ਵੀਰੇ ਖੁੱਲੇ।
ਤੇ ਕਿੰਨੇ ਦਿਨ ਬਾਕੀ ਪਏ ਆ? ਕਿੰਨੇ ਦੁੱਧ ਵਾਲੀ ਆ?
ਦੁੱਧ ਵੀਰੇ ਨੇ ਇੱਕੀ ਬਾਈ ਕਿਲੋ ਦਿੱਤਾ ਪਹਿਲਾਂ ਨੇ, ਐਤਕੀ ਪੱਚੀ ਦੇ ਦੇ, ਬਾਈ ਦੇ ਦੇ, ਤੇਈ ਦੇ ਦੇ, ਵੀਹ ਤੋਂ ਪਲੱਸ ਪਲੱਸ ਚੱਲੂ ਬਾਈ।
ਠੀਕ ਆ, ਵੀਹ ਤੋਂ ਬਾਰ ਬਾਰ।
ਹਾਂਜੀ ਬਾਈ,
ਠੀਕ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਦਸ ਲੈ ਜਾਓ ਰਮਨ ਬਾਈ।
ਦਸ ਦਿਨ ਬਾਕੀ ਪਏ ਆ। ਕੀ ਰੇਟ ਰਹੂਗਾ ਗਾਂ ਦਾ?
ਹਾਂਜੀ ਬਾਈ, ਖੁੱਲੇ ਜਮਾ। ਰੇਟ ਜਮਾ ਲੈਣ ਦੇਣ ਜਾਂ ਪਚਾਨਵੇਂ ਹਜ਼ਾਰ ਰੁਪਏ ਵੀਰੇ, ਨੱਬੇ ਨੱਬੇ ਹਜ਼ਾਰ ਦੀ ਬੱਚੀ ਦੇ ਬਾਈ ਫਿਰ।
ਟਾਟਾ ਬਾਟਾ। ਲੈ ਆਹ ਦੇਖ ਲਓ ਮਿੱਤਰੋ, ਓਏ ਰੰਗਬਾਜ਼ ਚੈੱਕ ਕਰ ਲਓ ਤੇ ਸਮੀਆਂ ਪਲੀਆਂ ਜਿਹੜੀਆਂ ਹੈਗੀਆਂ ਨਾ ਬਾਹਲੇ, ਮੈਂ ਕਹਿੰਦਾ ਵੀ ਵਜਨ ਵਜੂਦ ਤੁਸੀਂ ਇਸ ਗਾਂ ਦਾ ਵੀ ਚੈੱਕ ਕਰ ਲਓ। ਇਹ ਨੱਬੇ ਹਜ਼ਾਰ ਰੁਪਏ ਦੀ ਵਹਿੜ ਮਿਲਣੀ ਆ ਤੁਹਾਨੂੰ, ਵੀਹ ਤੋਂ ਬਾਹਰ ਦੁੱਧ ਵਾਲੀ। ਮੋੜ ਲਾ ਬਾਈ ਕਰਾਂ, ਪਈ ਵੀ ਜਮੈਣ ਗੋਲ ਮੋਲ ਆ। ਇਹ ਲੈ ਜਾ ਕਰ, ਖਿੱਚ ਲਾ ਸੁੱਖੀ ਕਰਾਂ ਸਮਾਰ ਕੇ ਜੇ। ਇਹ ਥਣ ਲੇਵੇ ਦੀ ਜਿਹੜੀ ਹੈਗੀ ਆ ਵਹਿੜ ਪੂਰੀ ਸਾਫ ਆ ਗਈ। ਲੈ ਵੀ ਆਹ ਤੁਹਾਨੂੰ ਵਹਿੜ ਨੱਬੇ ਹਜ਼ਾਰ ਰੁਪਏ ਦੀ ਮਿਲਣੀ ਆ ਮਿੱਤਰੋ। ਤੇ ਬਾਈ ਬੱਬੂ, ਜਿਵੇਂ ਆਹ ਆ ਗਈ ਯਾਰ, ਇਹਦੀ ਖਾਸੀਅਤ ਇੱਕ ਮੈਂ ਤੁਹਾਨੂੰ ਦੱਸਾਂ ਦਰਸ਼ਕੋ, ਇਹਦਾ ਲੇਵਾ ਬੜਾ ਚੌੜਾ ਹੈਗਾ।
ਹਾਂ ਵੀਰੇ,
ਆਹ ਦੇਖਿਓ, ਇਹਦਾ ਸੂਆ ਬਾਈ ਦੂਜਾ ਸੂਆ, ਕਿੰਨੇ ਦਿਨ ਬਾਕੀ ਆ?
ਇਹ ਵੀ ਦੂਜੇ ਸੂ ਰਮਨ ਬਾਈ। ਹਾਂਜੀ ਬਾਈ, ਦਿਨ ਇਹ ਵੀ ਪੰਜ ਚਾਰ ਲੈ ਜੂ ਬਾਈ ਹਲੇ।
ਕਿੰਨਾ ਦੁੱਧ?
ਦੁੱਧ ਰਮਣ ਨੇ ਅਠਾਰਾਂ ਉੱਨੀ ਕਿਲੋ ਦਿੱਤਾ ਕਰੋਚ ਚ ਬੱਚੀ, ਆਪਾਂ ਵੀਹ ਕਿਲੋ ਦੀ ਓੜ ਤੇ ਭੇਜ ਦਾਂਗੇ ਬਾਈ।
ਠੀਕ ਆ, ਵੀਹ ਕਿਲੋ ਦੀ।
ਹਾਂਜੀ ਬਾਈ, ਰੇਟ ਜਮਾ ਜਾਇਜ਼ ਇਹਦਾ ਪਚਾਸੀ ਹਜ਼ਾਰ ਰੁਪਏ ਬਾਈ, ਜਮਾ ਜਾਇਜ਼ ਬਾਈ।
ਕਿੰਨੇ ਰੁਪਈਆਂ ਦੇ ਵਿੱਚ? ਟਾੜਾ ਬਾਟਾ। ਠੀਕ ਆ।
ਛੋੜ ਛੱਪਾ ਕਰ ਦਾਂਗੇ।
ਇਹ ਆਹ ਦੇਖ ਲਓ ਮਿੱਤਰੋ, ਓਏ ਆਹ ਵੀ ਜਿਹੜੀ ਹੈਗੀ ਨਾ, ਮੈਂ ਪਹਿਲਾਂ ਹੀ ਕਹਿ ਕੇ ਹਟਿਆ ਵੀ ਗਾਵਾਂ ਜਿੰਨੀਆਂ ਦਿਖਾਊਂਗਾ ਥਣ ਲੇਵੇ ਤੋਂ ਜਿਹੜੀਆਂ ਹੋਣਗੀਆਂ ਸਾਫ਼ ਆ। ਆਹ ਜਿਹੜੀ ਹੈਗੀ ਆ ਪਚਾਸੀ ਹਜ਼ਾਰ ਰੁਪਏ ਦੀ ਆ, ਪਚਾਸੀ ਦੀ। ਤੇ ਇਹਦੀ ਤੋਰ ਤੂਰ ਬਾਹਲੀ ਚੰਗੀ ਆ। ਇਹ ਲੈ ਚੱਲ ਕਰਾ, ਆ ਦੇਖੋ ਕ੍ਰੋਸ ਚ ਪੈਂਦੀ ਹੈ ਬਾਈ ਕਹਿੰਦਾ। ਤੇ ਹੁਣ ਨਾ ਤੁਸੀਂ ਆਹ ਬਹਿਰ ਦੀ ਮੈਂ ਆ ਦੇਖੋ ਲੱਤਾਂ ਚੌੜੀਆਂ ਚੌੜੀਆਂ ਕਰ ਕਰ ਤੁਰਦੀ ਹੈ ਮਿੱਤਰੋ, ਤੇ ਲੇਵਾ ਬੜਾ ਚੌੜਾ।
ਹਲੇ ਵੀ ਰਮਣ ਹਲੇ ਵੀ ਪੰਜ ਛੇ ਦਿਨ ਲੈ ਜਾਓ ਬਈ ਖੁੱਲੇ।
ਨਹੀਂ ਯਾਰ, ਲੇਵੇ ਵਾਲੇ ਪਾਸੋਂ ਤਾਂ ਜਮਾ ਗਰਦਾਂ ਹੀ ਕੱਢੀਆਂ ਪਈਆਂ ਕਿ ਨਹੀਂ?
ਹਾਂਜੀ ਵੀਰੇ।
ਅੱਛਾ, ਜਿਹੜੀ ਆਹ ਆ ਗਈ
ਹਾਂ ਰਮਣੇ, ਇਹ ਰਮਣੇ ਇਹ ਦੂਜਾ ਸੂਆ, ਤੀਜਾ, ਸੌਰੀ ਤੀਜਾ ਸੂਗੀ ਵੀਰੇ।
ਤੀਜਾ ਤੀਜਾ ਸੂਆ, ਠੀਕ ਆ।
ਹਾਂ ਹਾਂਜੀ ਵੀਰੇ। ਹਾਂ ਇਹਦੇ ਪਏ ਇੱਕ ਹਫਤਾ ਬਾਈ।
ਕਿੰਨੇ ਦਿਨ ਪਏ ਇਹਦੇ? ਕਿੰਨਾ ਦੁੱਧ ਮਤਲਬ
ਦੁੱਧ ਇਹਨੇ ਰੱਬੇ ਰਮਣ ਛੱਬੀ ਸਤਾਈ ਕਿਲੋ ਦਿੱਤਾ ਹੈ।
ਦੂਜੇ ਸੂਏ?
ਹਾਂ ਵੀਰੇ, ਆਪਣੇ ਆਮ ਯਾਰ ਦੋਸਤ ਤੋਂ ਲਿਆ ਆਪਾਂ ਇਹ।
ਠੀਕ ਹੈ।
ਹਾਂਜੀ ਬਾਈ।
ਤੇ ਹੁਣ ਕਿੰਨੇ ਰੁਪਏ ਚ ਦੇਵਾਂਗੇ?
ਜਾਇਜ਼ ਜਿਹੜਾ ਰੇਟ ਤੇ ਨੱਬੇ ਹਜ਼ਾਰ ਰੁਪਏ ਭਰਾ।
ਟਾੜਾ ਬਟਾ
ਬਟਾ ਟਾਟਾ ਬਟਾ ਦੋ ਹਜ਼ਾਰ ਹੋਰ ਛੋਟ ਕਰ ਦਾਂਗੇ।
ਠੀਕ ਆ, ਲੈ ਚੱਲ ਇੱਧਰ ਲੈ ਚੱਲ। ਇਹ ਆਹ ਦੇਖ ਲਓ ਮਿੱਤਰੋ, ਇਹ ਬਾਈ ਕਹਿੰਦਾ ਕਰਮ ਵਾਲੀ ਦੇ ਨਾ ਦਸ ਦਿਨ ਬਾਕੀ ਪਏ ਆ ਤੇ ਛੱਬੀ ਲੀਟਰ ਦੁੱਧ ਇਹਦਾ ਹੈਗਾ ਦੂਜੇ ਸੂਏ ਦਾ। ਇਹਦਾ ਮੁੱਲ ਕਿੰਨਾ ਕਰਿਆ ਸੀ?
ਨੱਬੇ ਹਜ਼ਾਰ ਰੁਪਏ ਵੀਰੇ।
ਨੱਬੇ ਹਜ਼ਾਰ।
ਹਾਂਜੀ ਬਾਈ।
ਨੱਬੇ ਹਜ਼ਾਰ ਚੋਂ ਦੋ ਹਜ਼ਾਰ ਛੋਟ।
ਦੋ ਹਜ਼ਾਰ ਛੋਟ ਕਰ ਦੇ ਬਾਈ।
ਠੀਕ ਆ, ਲੈ ਵੀ ਨੱਬੇ ਹਜ਼ਾਰ ਚੋਂ ਨਾ ਦੋ ਹਜ਼ਾਰ ਛੋਟ ਹੋ ਜੂ ਆਹ ਗਾਂ ਦੀ। ਤੇ ਜਿਹੜੀ ਤੇਰੀ ਆ ਆ ਗਈ ਯਾਰ, ਦੇਖਿਓ ਇਹਦਾ ਪਿੱਛਾ ਪੁੱਛਾ ਦੇਖਿਓ ਕਿਵੇਂ ਖੜਮੇ। ਇਹਦਾ ਸੂਆ ਦੂਜਾ ਸੂਆ, ਕਿੰਨੇ ਦਿਨ ਬਾਕੀ ਆ?
ਇਹ ਦੂਜਾ ਸੂ ਵੀਰੇ ਰਮਣ। ਹਾਂਜੀ ਬਾਈ। ਦਿਨ ਦਸ ਲੈ ਜਾਓ ਬਾਈ।
ਠੀਕ ਹੈ। ਕਿੰਨੇ ਦੁੱਧ ਵਾਲੀ ਕਹੂ?
ਦੁੱਧ ਰਮਣੇ ਨੇ ਚੌਵੀ ਪੱਚੀ ਕਿਲੋ ਖੁੱਲਾ ਪਾਉਣਾ ਬਾਈ।
ਚੌਵੀ ਪੱਚੀ ਕਿਲੋ,
ਹਾਲੇ ਇਹਦੇ ਵੀਰੇ ਬਾਰਾਂ ਤੇਰਾਂ ਦਿਨ ਪਏ ਨੇ।
ਬਾਰਾਂ ਤੇਰਾਂ ਦਿਨ।
ਹਾਂਜੀ ਬਾਈ।
ਠੀਕ ਆ। ਇਹ ਆ ਵੀ ਜਿਹੜੀ ਹੈਗੀ ਹੈ ਨਾ, ਹੋਰ ਮਤਲਬ ਐਂ ਲੱਗਦਾ। ਇਹ ਆ ਦੇਖੋ ਦੂਜਾ ਸੂਆ ਵਹਿੜ, ਕੱਦ ਕਾਠ ਬਹੁਤ ਵੱਡਾ। ਇਹ ਰੇਟ ਕੀ ਰਹੂ ਇਹਦਾ?
ਇਹਦਾ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਇਹਦਾ, ਨੱਬੇ ਹਜ਼ਾਰ ਦੀ ਬੱਚੀ ਦੇ ਦੇ ਬਾਈ।
ਨੱਬੇ ਦੀ।
ਹਾਂਜੀ ਭਰਾ।
ਠੀਕ ਆ। ਦੁੱਧ ਕਿੰਨਾ ਪਾ ਦੂ ਬੱਬੂ?
ਦੁੱਧ ਵੀਰੇ ਚੌਵੀ ਪੱਚੀ ਕਿਲੋ ਓੜ ਓੜ ਤੇ ਲੈ ਜਾਓ ਬੱਚੀ।
ਠੀਕ ਆ। ਲੈ ਵੀ ਆਹ ਨਾ ਚੌਵੀ ਪੱਚੀ ਕਿਲੋ ਦੁੱਧ ਦੀ ਗਾਰੰਟੀ ਤੇ ਨੱਬੇ ਹਜ਼ਾਰ ਦੀ ਆ। ਹਜੇ ਤਾਂ ਬਾਹਲਾ ਪਲਾਟ, ਹਜੇ ਤਾਂ ਬਹੁਤ ਬਣਨਾ ਇਹਨੇ।
ਹਲੇ ਤਾਂ ਢਿੱਲੇ ਬਹੁਤ ਪੰਗਾ ਰਮਣ ਬਾਈ। ਹਾਂ ਬਹੁਤ ਬੱਚੀ ਨੇ ਬੰਨਣੇ ਨੇ।
ਹੂੰ। ਅੱਛਾ, ਜਿਹੜੀ ਤੇਰੀ ਆਹ ਗਾਂ ਆ ਗਈ ਬਾਈ, ਇਹਦਾ ਦੂਜਾ ਸੂਆ।
ਹਾਂਜੀ ਵੀਰੇ, ਇਹ ਵੀ ਦੂਜਾ ਸੂ ਰਮਣ ਵੀਰੇ। ਹਾਂਜੀ ਬਾਈ।
ਅੱਛਾ, ਕਿੰਨੇ ਦਿਨ ਬਾਕੀ ਹੈ?
ਦਿਨ ਰਮਣੇ ਤੇ ਪਏ ਆ, ਹਲੇ ਹਫਤਾ ਲੈ ਜੂ। ਦੇਖੀ ਲੇਵਾ ਦੇਖੀ ਬੱਚੀ ਥਣ ਥਣ ਬਾਈ।
ਹਾਂ ਲੈ ਦੇਖ ਲੈ, ਹੁਣ ਮੁਖੀਆਂ ਵਰਗੇ ਥਾਣਾ ਹਨਾ।
ਹਾਂਜੀ ਬਾਈ।
ਦੂਜਾ ਸੂਆ ਕਿੰਨਾ ਦੁੱਧ ਪਾ ਦੂ ਬਾਈ?
ਦੁੱਧ ਰਮਣੇ ਨੇ ਵੀਹ ਤੋਂ ਬਾਹਰ ਚੱਲਣਾ, ਪੱਚੀ ਦੇ ਵਿੱਚ ਵਿੱਚ ਰਹਿਣਾ ਬਾਈ।
ਅੱਛਾ,
ਹਾਂ ਚੌਵੀ ਪੱਚੀ ਕਿਲੋ, ਤੇਈ ਚੌਵੀ ਕਿਲੋ ਚ ਮੈਂ ਖੁੱਲਾ ਦੁੱਧ ਆਰਾਮਦਾਰੀ ਨਹੀਂ ਦੇਣਾ ਬਾਈ।
ਤੇ ਕੀ ਰੇਟ ਚ ਬਾਈ ਫਿਰ?
ਰੇਟ ਇਹਦਾ ਪਚਾਨਵੇਂ ਹਜ਼ਾਰ ਰੁਪਏ, ਨੱਬੇ ਦੇ ਦੇ ਬਾਈ।
ਠੀਕ ਆ। ਲੈ ਵੀ ਮਿੱਤਰੋ ਨਾ ਗੇਮ ਜਿਹੜੀ ਹੈਗੀ ਆ ਨੱਬੇ ਪਚਾਨਵੇਂ ਵਾਲੀ ਘੁੰਮੀ ਜਾਂਦੀ ਆ ਮਿੱਤਰੋ। ਤੇ ਸੂਆ ਦੇਖ ਲਓ ਹੁਣ ਤੁਸੀਂ, ਦੂਜਾ ਸੂਆ, ਪੱਚੀ ਕਿਲੋ ਦੁੱਧ ਬਾਈ ਬੱਬੂ।
ਹਾਂਜੀ ਵੀਰੇ, ਖੁੱਲਾ ਜਮਾ।
ਇਹ ਆ ਦੇਖੋ ਥਣ ਲੇਵਾ ਬੜਾ ਸਾਫ ਸੁਥਰਾ।
ਇਹ ਰਮਣ ਕੱਲਾ ਕਹਿਣ ਨਾਲ ਨਹੀਂ ਹੁੰਦਾ, ਉਹ ਤਾਂ ਤੈਨੂੰ ਗਾਂ ਵੀ ਦੱਸੂਗੀ ਬਾਈ ਮੈਂ ਕਿੰਨਾ ਦੇਵਾਂਗੀ।
ਨਹੀਂ ਸਹੀ ਗੱਲ ਹੈ, ਇਹ ਤਾਂ ਹੁਣ ਯਾਰ ਤੇਰੇ ਸਾਹਮਣੇ ਆ ਵੀ ਹਜੇ ਤਾਂ ਇਹਨਾਂ ਗਾਵਾਂ ਨੇ ਸੂਣਾ, ਸੂ ਕੇ ਵੀ ਹਜੇ ਹੋਰ ਵਧੀਆ ਤਿਆਰ ਹੋਣਾ ਇਹਨਾਂ ਨੇ।
ਹਾਂਜੀ ਬਾਈ। ਹਾਂਜੀ ਵੀਰੇ, ਹਾਂਜੀ। ਹਾਂਜੀ।
ਬਾਕੀ
ਹਲੇ ਤਾਂ ਇਹ ਪੰਜ ਪੰਜ ਸੱਤ ਸੱਤ ਦਿਨ ਲੈਂਦੀਆਂ ਬਾਈ।
ਨਹੀਂ ਸਹੀ ਗੱਲ ਹੈ, ਇਹ ਬਾਕੀ ਐਂ ਹੁੰਦਾ ਯਾਰ, ਦੇਖਾ ਆਪਾਂ ਦਿਖਾਤੀਆਂ ਹਨਾ, ਬਾਕੀ ਹੁੰਦਾ ਕਰਮ।
ਹਾਂਜੀ। ਹਾਂਜੀ ਵੀਰੇ, ਹਾਂਜੀ। ਹਾਂਜੀ।
ਠੀਕ ਹੈ। ਬਾਕੀ ਜਿਹੜੀ ਹੈਗੀਆਂ ਗਾਵਾਂ ਵੀ ਜਿਹੜੀਆਂ ਤੇਰੀਆਂ ਆ ਜਿਹੜੀਆਂ ਦਿਖਾਈਆਂ ਜਾਨਦਾਰ, ਠੀਕ ਹੈ।
ਹਾਂਜੀ ਵੀਰੇ, ਹਾਂਜੀ।
ਬਾਕੀ ਅੱਗੇ ਭਾਈ ਫਿਰ ਮੈਂ ਪਹਿਲਾਂ ਕਹਿ ਕੇ ਹਟਿਆ, ਜਿਹੜੀ ਤੇਰੀ ਆਹ ਗਾਂ ਆ ਗਈ,
ਇਹ ਵੀ ਰਮਣ ਦੂਜਾ ਸੂ ਵੀਰੇ।
ਇਹ ਦੂਜਾ ਸੂਆ, ਤੇ ਕਿੰਨੇ ਦਿਨ ਬਾਕੀ ਹੈ?
ਹਾਂਜੀ ਬਾਈ। ਇਹ ਲੈ ਜਾਓ ਬੱਚੀ ਛੇ ਸੱਤ ਦਿਨ ਬਾਈ।
ਛੇ ਸੱਤ ਦਿਨ। ਕਿੰਨਾ ਦੁੱਧ ਪਾ ਦੂ?
ਹਾਂ, ਖੁੱਲੇ ਲੈ ਜੂਗੀ। ਦੁੱਧ ਵੀਰੇ ਇਹਨੇ ਅਠਾਰਾਂ ਉੱਨੀ ਕਿਲੋ ਪਾਇਆ ਪਹਿਲਾਂ, ਇਹਨੇ ਕ੍ਰਾਸ ਦੀ ਹੈ, ਵੀਹ ਮੰਨ ਕੇ ਲੈ ਜਾਓ।
ਹਾਂ, ਵੀਹ ਮੰਨ ਕੇ।
ਹਾਂਜੀ ਬਾਈ।
ਤੇ ਕੀ ਰੇਟ ਚ?
ਰੇਟ ਇਹਦਾ ਪਚਾਸੀ ਹਜ਼ਾਰ ਰੁਪਏ ਰਮਨ।
ਪਚਾਸੀ। ਟਾਟਾ ਬਾਟਾ?
ਟਾਟਾ ਬਾਟਾ ਬਿਆਸੀ ਹਜ਼ਾਰ ਦੇ ਦੂੰ ਬਾਈ।
ਠੀਕ ਹੈ। ਇਹਦਾ ਤੁਸੀਂ ਨਾ ਥਣ ਲੇਵਾ ਚੈੱਕ ਕਰ ਲਓ ਮਿੱਤਰੋ, ਜਿਹੜਾ ਹੈਗਾ ਨਾ ਜਮੈਨ ਮੁੱਠੀ ਵਾਲਾ ਥਣ ਤੇ ਲੇਵਾ ਵੀ ਕਰਮ ਵਾਲੀ ਦਾ ਪੂਰਾ ਸੋਹਣਾ। ਆਹਾ ਹਾ ਹਾ,
ਲੇਵੇ ਤਾਂ ਹੱਥ ਲਾ ਕੇ ਦੇਖਿਆ, ਉਂਗਲ ਨਹੀਂ ਖੁੱਲਦੀ ਰਮਨ।
ਲੈ ਚੱਲ, ਬੱਟੇ ਵਰਗੀ ਵਹਿੜ ਪਈ ਆ। ਲੈ ਵੀ ਆਹ ਦੇਖ ਲਓ, ਆਹਾ ਵਹਿੜ ਵੀਹ ਲੀਟਰ ਦੁੱਧ ਵਾਲੀ ਬਿਆਸੀ ਹਜ਼ਾਰ ਰੁਪਏ ਦੇ ਵਿੱਚ ਮਿੱਤਰੋ, ਬਿਆਸੀ ਹਜ਼ਾਰ ਰੇਟ।
ਰਮਨ ਕਹਿਣ ਨੂੰ ਵੀਰੇ ਇਹਦਾ ਪੱਚੀ ਛੱਬੀ ਕਿਲੋ ਲੇਵੇ ਹਿਸਾਬ ਨਾਲ ਆਪਾਂ ਕਵਾਂਗੇ ਨਾ, ਪੱਚੀ ਛੱਬੀ ਕਿਲੋ ਵੀ ਆਪਾਂ ਇਹਦਾ ਕਵਾਂਗੇ, ਅਗਲਾ ਸੱਚ ਮੰਨਦਾ ਹਨਾ, ਕਿਉਂਕਿ ਥੋੜਾ ਜਿਹਾ ਕ੍ਰਾਸ ਪੰਚ ਹੈ, ਇਸ ਕਰਕੇ ਵੀਹ ਕਿਲੋ ਬਾਈ ਕਿਲੋ ਦੁੱਧ ਦੇਊ ਬਾਈ।
ਕਿਵੇਂ? ਠੀਕ ਹੈ, ਠੀਕ ਹੈ ਗੱਲ, ਨਹੀਂ ਸਹੀ ਗੱਲ ਆ। ਅੱਛਾ, ਆਹਾ ਉਹ ਨਗੀਨਾ, ਇਹਦਾ ਸੂਆ ਪਹਿਲਾ?
ਇਹ ਪਹਿਲਾ ਸੂਆ ਰਮਨ ਬਾਈ,
ਇਹ ਪਹਿਲਾ ਸੂਆ, ਕਿੰਨੇ ਦਿਨ ਪਏ ਇਹਦੇ?
ਇਹਦੇ ਦਿਨ ਹਫਤਾ ਬਾਕੀ ਇਹਦਾ ਵੀ ਬਾਈ।
ਹਫਤਾ।
ਹਾਂਜੀ ਬਾਈ।
ਲੈ ਖੋਲ ਚੱਲ ਕਰ, ਇਹ ਲੈ ਚੱਲ, ਲੈ ਚੱਲ। ਅੱਛਾ, ਪਹਿਲੇ ਸੂਏ ਕਿੰਨਾ ਦੁੱਧ ਪਾ ਦੂ?
ਦੁੱਧ ਰਮਣੇ ਨੇ ਤੇਈ ਚੌਵੀ ਕਿਲੋ ਪਹਿਲਾਂ ਨੇ ਪਾਉਣਾ, ਫਾਰਮ ਚ ਲਈ ਬੱਚੀ ਆਪਾਂ ਪੱਚੀ ਛੱਬੀ ਕਿਲੋ ਆਰਾਮਦਾਰੀ ਨਾਲ ਜਮਾ।
ਅੱਛਾ ਅੱਛਾ, ਲੈ ਵੀ ਮਿੱਤਰੋ, ਆਹਾ ਨਾ ਪਹਿਲੇ ਸੂਏ ਬਹਿੜ ਨੇ ਸੂਣਾਗਾ, ਫਾਰਮ ਦੇ ਵਿੱਚੋਂ ਆਹ ਬਹਿੜ ਲੈਤੀ ਆ।
ਹਾਂਜੀ ਬਾਈ।
ਠੀਕ ਹੈ। ਲੈ ਵੀ ਥਣ ਥੁਣ ਦੇਖ ਲਓ, ਚੈੱਕ ਕਰ ਲਓ।
ਸਾਈਡ ਤੇ ਦਿਖਾ ਰਮਣ ਬਾਈ, ਇੱਧਰ ਮੋੜ ਲਾ। ਫੇਸ ਕੁਆਲਿਟੀ ਬਹੁਤ ਸੋਹਣੀ ਬੱਚੀ ਦੀ ਬਾਈ।
ਆਹਾ, ਇੱਧਰ ਮੂੰਹ ਕਰੀ ਇਹਦਾ ਮੂੰਹ। ਇਹ ਆਹ ਦੇਖ ਲਓ ਮਿੱਤਰੋ, ਹੁਣ ਤੁਸੀਂ ਇਹਦਾ ਫੇਸ ਚੈੱਕ ਕਰ ਲਓ। ਤੇ ਕਿੰਨੇ ਚ ਬਾਈ?
ਰਮਣ ਰੇਟ ਕਰਾਉਣ ਉਹਦਾ ਇੱਕ ਵੀਹ ਕਰਾ ਲਾ ਬਾਈ, ਜਾਇਜ਼ ਹੈ, ਪਰ ਆਪਾਂ ਜਾਇਜ਼ ਰੇਟ ਪਚਾਨਵੇਂ ਹਜ਼ਾਰ ਚ ਬੱਚੀ ਦੇ ਦੂੰ ਬਾਈ।
ਹਾਂ ਹਾਂ, ਕਿੰਨੇ ਦੀ?
ਪਚਾਨਵੇਂ ਹਜ਼ਾਰ।
ਫਾਰਮ ਵਾਲੀ ਪਚਾਨਵੇਂ ਦੀ।
ਹਾਂਜੀ ਵੀਰੇ, ਫਾਰਮ ਵਾਲੀ। ਹਾਂਜੀ ਬਾਈ।
Very good. ਲੈ ਚੱਲ ਕਰਾ ਸੁੱਖੀ, ਹੁਣ ਤੋਰ ਕੇ ਦਿਖਾ ਦੇ। ਲੈ ਵੀ ਹੁਣ ਤੁਸੀਂ ਨਾ ਆਹ ਬਹਿੜ, ਬਾਈ ਕਹਿੰਦਾ ਆਪਾਂ ਫਾਰਮ ਦੇ ਵਿੱਚੋਂ ਬਹਿੜ ਲੈਤੀ ਹੋਈ ਆ, ਪਚਾਨਵੇਂ ਹਜ਼ਾਰ ਦੀ ਦੇ ਦਾਂਗੇ, ਪਹਿਲਾ ਸੂਆ ਤੇ ਥਣ ਲੇਵੇ ਤੋਂ ਤਾਂ ਮੈਂ ਰਿਕਾਰਡ ਤੋੜੀ ਆਉਂਦੀ ਐ। ਇਹ ਮਾੜੀ ਇੱਕ ਡੂਡਣੀ ਜੀ ਆ, ਮੈਂ ਤੁਹਾਨੂੰ ਦੱਸਾਂ ਗੱਲ, ਉਹਦਾ ਕੋਈ ਚੱਕਰ ਨਹੀਂ।
ਉਹ ਨਹੀਂ ਵੀਰੇ, ਉਹ ਤਾਂ ਕੋਈ ਨਿਸ਼ਾਨ ਵੀ ਨਹੀਂ ਰਮਣ ਬਾਈ, ਪਰ ਸਾਈਡ ਤੋਂ ਨਾ ਥਣ ਦੇਖੀ ਰਮਣ ਬਾਈ, ਇੰਨਾ ਸੋਹਣਾ ਕੱਢੂਗਾ।
ਹੂੰ,
ਦੇਖ ਇੱਧਰ ਅੱਗੇ ਦੇਖੋ ਜੀ,
ਲੈ ਇਹ ਆ ਦੇ,
ਲੇਵੇ ਦੀ ਧਰ ਵੀ ਦੇਖ ਲੈ ਬਾਈ, ਐਂ ਜਾਊ ਜਮਾ।
ਜਮਾ ਤਹਾਂ ਤੱਕ ਜਾਊ।
ਹਾਂਜੀ ਵੀਰੇ।
ਅੱਛਾ, ਜਿਹੜਾ ਤੇਰੇ ਕੋਲ ਆਹ ਨਗੀਨਾ ਆ ਗਿਆ, ਸੋਹਣਾ ਸੱਜਣਾ, ਮੈਨੂੰ ਐਂ ਦੱਸ ਦੇ ਇਹਦਾ ਸੂਆ।
ਹਾਂਜੀ ਰਮਣ ਬਾਈ। ਇਹਦਾ ਦੂਜਾ ਸੂਆ ਰਮਣ ਵੀਰੇ, ਦਸ ਦਿਨ ਲੈ ਵੀਰੇ ਖੁੱਲੇ, ਦਸ ਦਿਨ।
ਦੂਜਾ ਸੂਆ, ਕਿੰਨੇ ਦਿਨ ਲੈ ਜੂ ਯਾਰ? ਹੈ, ਕਿੰਨਾ ਦੁੱਧ ਪਾ ਦੂ?
ਦੁੱਧ ਰਮਣੇ ਨੇ ਇੱਕੀ ਬਾਈ ਕਿਲੋ ਪਹਿਲਾਂ ਨੇ ਪਾਇਆ ਹੋਇਆ।
ਹੂੰ,
ਹਾਂ, ਇਹਨੂੰ ਤਿਆਰ ਕਰਕੇ ਵੇਚਾਂਗੇ ਕਰਮ ਵਾਲੀ, ਜੇ ਪਹਿਲਾਂ ਕੋਈ ਲਿਆਂਦਾ ਭਰਾ ਤਾਂ ਦੇਵਾਂਗੇ।
ਅੱਛਾ, ਪਹਿਲੇ ਸੂਏ।
ਹਾਂਜੀ ਵੀਰੇ, ਤੇ ਇੱਕੀ ਬਾਈ ਕਿਲੋ ਪਹਿਲਾਂ ਨੇ ਦਿੱਤਾ ਇਹਨੇ ਰਮਣ, ਪੱਚੀ ਛੱਬੀ ਕਿਲੋ ਰੋਡ ਤੇ ਭੇਜ ਦਾਂਗੇ।
ਹਾਏ ਓਏ, ਲੈ ਵੀ ਆਹਾ ਓਏ ਨਗੀਨਾ ਪੱਚੀ ਛੱਬੀ ਕਿਲੋ ਵਾਲਾ, ਤੇ ਥਣ ਲੇਵਾ ਦੇਖ ਲਓ ਤੁਸੀਂ ਇਹਦਾ, ਜਰਨਾ ਮੂੰਹ ਨਿੱਕਾ ਜਿਹਾ, ਭਲਾ ਨਾ ਕੌਲੀ 'ਚ ਪਾਣੀ ਪਿਆ ਲਿਓ ਤੁਸੀਂ। ਮੈਨੂੰ ਖੜਾ ਹੀ ਕਹਿਣਾ ਸੁੱਖੀ, ਇਹ ਇੱਥੋਂ ਥਣ ਲੇਵਾ ਦਿਖਾ ਦਾਂ ਮੈਂ। ਮੈਨੂੰ ਐ ਦੱਸ, ਪੰਜਾਬ ਵਾਲੀ ਜਰਸੀ ਆ ਗਈ, ਤੇ ਮੈਨੂੰ ਐ ਦੱਸ ਇਹਦਾ ਰੇਟ ਕਿੰਨਾ ਰਹੂ?
ਹਾਂਜੀ ਵੀਰੇ। ਹਾਂਜੀ। ਰੇਟ ਇਹਦਾ ਰਮਨ ਜਾਇਜ਼ ਰਮਨ ਵੀਰੇ।
ਮੈਂ ਐਂ ਕਰ, ਇਹਦਾ ਤਾਂ ਭਲਾ ਵੱਧ ਮੰਗ ਲਾ ਤਾਂ ਵੀ ਕੋਈ ਗੱਲ ਨਹੀਂ।
ਨਹੀਂ ਨਹੀਂ, ਜਾਇਜ਼ ਹੀ ਮੰਗਾਂਗੇ ਵੀਰੇ ਆਪਾਂ ਨੂੰ, ਉਹ ਨਹੀਂ ਆਪਣਾ ਸੁਭਾਅ।
ਹਾਂ,
ਨੱਬੇ ਹਜ਼ਾਰ ਦੀ ਬੱਚੀ ਦੇ ਦੂੰ ਵੀਰੇ, ਮੁੱਲ ਕਰਾਉਣ ਇੱਕ ਦਸ ਕਰਾ ਲਓ, ਇੱਕ ਵੀਹ ਕਰਾ ਲਓ।
ਨੱਬੇ ਦੀ।
ਹਾਂ, ਨੱਬੇ ਦੀ ਭਰਾ।
ਠੀਕ ਆ।
ਕਰਮ ਵਾਲੀ ਠੰਡੀ ਵਾਲੀ ਆ ਬਾਈ।
ਲੈ ਆਹ ਦੇਖ ਲਓ, ਇਹ ਠੰਡੀ ਠੁੰਡੀ ਬਹੁਤ ਆ।
ਉਹ ਵੀ ਰਮਨ ਗੂੰਦੀ ਮਰੀ ਨੇ ਬੱਚੇ ਵਾਲੇ।
ਹਾਂ,
ਆ ਦੇਖੀ ਲੈ,
ਇਹ ਆ ਲੈ ਚੱਕ ਲਓ, ਸਹੀ ਗੱਲ ਆ।
ਗੂੰਦੀ ਆ ਬਾਈ, ਪਾਣੀ ਨਹੀਂ ਮਨ।
ਲੈ ਵੀ ਮਿੱਤਰੋ ਨਾ ਜਿਹੜੀ ਆਹ ਆ ਗਈ ਪੰਜਾਬ ਵਾਲੀ ਜਰਸੀ ਨੱਬੇ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਹੈ। ਬਹੁਤ ਸੋਹਣੀ ਸੁਨੱਖੀ ਆ, ਥਣ ਲੇਵਾ ਹਜੇ ਇਹਨੇ ਨਾ ਹੋਰ ਤਿਆਰ ਕਰਨਾ। ਮਿੱਤਰਾ ਮੈਂ ਤੈਨੂੰ ਇੱਕ ਗੱਲ ਦੱਸਦਾ
ਹਾਂਜੀ ਵੀਰੇ।
ਵੀ ਬਹਿੜ ਤੇਰੀ ਹੈਗੀ ਜਮੈਣ ਸਤੀਰ ਵਰਗੀ ਪਈ ਹੈ, ਹਨਾ, ਚੰਗੀ ਆ।
ਹਾਂਜੀ ਬਾਈ, ਹਾਂ। ਹਾਂਜੀ, ਕਿਸੇ ਪਾਸੋਂ ਅੱਠ ਤਰ੍ਹਾਂ ਨਹੀਂ ਬਾਈ, ਹਨਾ।
ਬਾਕੀ ਕਰਮ ਲੜਨਗੇ ਅਗਲੇ ਦੇ। ਹਾਂ ਨਹੀਂ ਸਹੀ ਗੱਲ, ਅੱਗੇ ਕਰਮ ਲੜਨਗੇ।
ਹਾਂਜੀ ਬਾਈ।
ਤੇ ਆ ਵੀ ਪੰਜਾਬ ਵਾਲੀ ਜਰਸੀ ਆ ਗਈ ਹਨਾ, ਇਹਦਾ ਸੂਆ ਬਾਈ ਖੋਲ ਕਰਾਂ ਸੁੱਖੀ, ਤੂੰ ਖੋਲਣ ਲੱਗਿਆ ਘੌਲ ਵਾਲੀ ਕਰਦਾ।
ਹਾਂ ਵੀਰੇ, ਹਾਂ। ਹਾਂਜੀ ਬਾਈ, ਇਹ ਦੂਜਾ ਸੂਏ ਵੀ ਰਮਣ।
ਮੈਨੂੰ ਐਂ ਦੱਸ ਦੇ ਦੂਜਾ ਸੂਆ ਕਿੰਨੇ ਦਿਨ ਲੈ ਜੂ,
ਦੇਣਾ ਰਮਣ ਲੈ ਜੂ ਵਾਲੇ ਆ ਦਸ ਦਿਨ ਬਾਈ, ਇਹ ਵੀ ਖੁੱਲੇ ਜਮਾ।
ਕਿੰਨਾ ਦੁੱਧ?
ਦੁੱਧ ਵੀਰੇ ਇਹ ਦਊਗੀ ਸਤਾਰਾਂ ਅਠਾਰਾਂ ਕਿਲੋ।
ਵੈਰੀ ਗੁੱਡ। ਮੈਂ ਵੀ ਤੈਨੂੰ ਨਾ ਮਨ 'ਚ ਸੋਚ ਲਿਆ ਸੀ ਵੀ ਆਹ ਸੋਲਾਂ ਸਤਾਰਾਂ ਕਿਲੋ ਵਾਲੀ ਆ ਤੇ ਇਹ ਦਿਨ ਲੈ ਜੂ, ਹਜੇ ਕੱਚੀ ਪਈ ਆ।
ਹਾਂਜੀ ਬਾਈ, ਹਾਂਜੀ।
ਤੇ ਰੇਟ ਆਪਾਂ ਕੱਚੀ ਦੇ ਹਿਸਾਬ ਨਾਲ
ਰੇਟ ਕੱਚੀ ਦੇ ਹਿਸਾਬ ਨਾਲ ਅੱਜ ਜੇ ਕੋਈ ਲੈ ਕੇ ਜਾਂਦਾ ਭਰਾ ਤਾਂ ਸਤਾਹਠ ਹਜ਼ਾਰ ਦੀ ਬੱਚੀ ਦੇ ਦੇ ਬਾਈ।
ਹੁਣ ਐ ਨਾ ਕਰ, ਪੈਂਹਠ ਹੀ ਹੋਣ ਦੇ,
ਬਸ ਦੇ ਦਾਂ ਬਾਈ, ਫਿਰ ਘੱਟ ਵੱਧ ਨਾ ਕਿਹੋ।
ਠੀਕ ਆ।
ਹਾਂਜੀ,
ਲੈ ਵੀ ਮਿੱਤਰੋ ਆਹਾ ਦੇਖ ਲਓ ਪੰਜਾਬ ਵਾਲੀ ਜਰਸੀ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਆ।
ਬਹੁਤ ਤਿਆਰ ਹੋਣਾ ਬੱਚੀ ਨੇ ਰਹਿਣਾ, ਆ ਦੇਖ ਬੜਾ ਤਿਆਰ ਹੋਣਾ ਨੇ ਬਾਈ ਆ ਦੇਖ।
ਇਹ ਮਿੱਤਰਾ ਮੈਨੂੰ ਐ ਲੱਗਦਾ ਜਦੋਂ ਤਿਆਰ ਹੋਊਗੀ ਕਿਸੇ ਨੂੰ ਕੋਈ ਦੋ ਰੁਪਏ ਨਫਾ ਦੇ ਵੀ ਸਕਦੀ ਹਨਾ।
ਹਾਂਜੀ ਵੀਰੇ, ਹਾਂਜੀ। ਜੇ ਕੋਈ ਅੱਜ ਲੈ ਕੇ ਆਂਦਾ ਭਰਾ, ਜੇ ਹੁਣ ਪਤਾ ਹੀ ਗੱਲ ਉਹਨੇ ਪੰਦਰਾਂ ਦਿਨ ਖੜੀ ਰਹੀ, ਅਗਲਾ ਕਹਿੰਦਾ ਬਈ ਅੱਜ ਉਹੀ ਰੇਟ ਕਰੋ, ਉਹ ਰੇਟ ਅਲੱਗ ਹੋਊ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ ਤੇਰੀ,
ਹਾਂਜੀ, ਚਲੋ ਅਗਲਾ ਜੇ ਸੰਭੂਗਾ ਬਈ, ਅਗਲਾ ਵੀ ਦੋ ਚਾਰ ਹਜ਼ਾਰ ਰਖਵਾਊਗਾ ਨਾ।
ਨਹੀਂ ਸਹੀ ਗੱਲ ਹੈ। ਆਹਾ ਤੇਰੀ ਆਹਾ ਆਹਾ ਹਾਂ ਦੂਜਾ ਸੂਆ,
ਇਹ ਆਪਣੇ ਪਿੰਡੋਂ ਲਈ ਰਮਨ ਵੀਰੇ, ਦੂਜਾ ਸੂਆ ਸੂਗੇ ਵੀ। ਹਾਂਜੀ, ਇਹ ਕ੍ਰਾਸ ਮੰਨ ਲਓ, ਜਰਸੀ ਦਾ ਕ੍ਰਾਸ ਮੰਨ ਲਓ, ਹਨਾ, ਕ੍ਰਾਸ ਗਾਂ ਮੰਨ ਲਓ।
ਹਾਂ ਠੀਕ ਹੈ। ਕਿੰਨਾ ਦੁੱਧ ਪਾ ਦੂ?
ਦੁੱਧ ਵੀਰੇ ਦੇਊਗੀ ਤੇਰਾਂ ਚੌਦਾਂ ਕਿਲੋ।
ਵੈਰੀ ਗੁੱਡ।
ਹਾਂਜੀ ਭਰਾ,
ਕਿੰਨੇ ਰੁਪਈਆਂ ਚ ਦੇਣੀ ਆਪਾਂ ਤੇਰਾਂ ਵਾਲੀ?
ਇਹ ਵੀਰੇ ਪੰਜਾਹ ਹਜ਼ਾਰ ਦੀ ਬੱਚੀ ਦੇ ਦੂੰਗਾ।
ਲੈ ਵੀ ਆਹਾ ਨਾ ਪੰਜਾਹ ਹਜ਼ਾਰ ਰੁਪਏ ਦੀ ਬਹਿੜ ਮਿਲਣੀ ਆ ਮਿੱਤਰੋ। ਤੇ ਦੁੱਧ ਵੀ ਇਹਦਾ ਨਾ ਤੁਹਾਨੂੰ ਦੱਸਾਂ ਗੱਲ ਵੀ ਕੜੀ ਵਰਗਾ ਹੋਊਗਾ। ਤੇ ਆਹਾ ਗਾਂ ਵੀ ਨਾ ਜਿਹੜੀ ਹੈਗੀ ਹੈ, ਜਿਹੜਾ ਬੰਦਾ ਲੈ ਗਿਆ ਠੀਕ ਹੈ, ਤੇ ਇਹਦਾ ਦੁੱਧ ਮੱਝ ਵਰਗਾ ਪੰਜਾਹ ਹਜ਼ਾਰ ਰੁਪਏ ਦੇ ਵਿੱਚ, ਹਜੇ ਕੱਚੀ ਇਹ ਆ, ਠੀਕ ਹੈ।
ਹਾਂ, ਦਸ ਦਿਨ ਲੈ ਰਮਨ। ਇਹ ਪਤਾ ਕੀ ਰਮਨ, ਇਹਨੂੰ ਦੋ ਚਾਰ ਸਾਲ ਚਵਾਈ ਕਰਕੇ ਹੀ ਬੰਦਾ ਘਾਟੇ ਵਾਲਾ ਸੌਦਾ ਨਹੀਂ ਵੀਰੇ ਇਹ।
ਹੂੰ ਹਾਂ ਇੰਨੇ ਦੀ,
ਇਹ ਫ੍ਰੀ ਦੁੱਧ ਪਿਓ ਜੀ ਨੂੰ ਮਰਜ਼ੀ ਫੜਾ ਦਿਓ, ਕਿਉਂ ਹਰੇਕ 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 ਟਾਈਮ 'ਚ ਦਸ ਪੰਦਰਾਂ ਹਜ਼ਾਰ ਪਸ਼ੂ ਵੱਧਦਾ ਹਰੇਕ ਟਾਈਮ ਬਾਈ, ਹਰੇਕ ਸਾਲ।
ਸਹੀ ਗੱਲ ਹੈ। ਅੱਛਾ ਜਿਹੜੀ ਇੱਕ ਪਰਲੇ ਪਾਸੇ ਖੜੀ ਇੱਕ,
ਹਾਂਜੀ ਰਮਨ, ਉਹ ਵੀਰੇ ਸਾਹੀਵਾਲ ਹੈਗੀ।
ਇਹ ਮਤਲਬ ਇਹ ਵੀ ਕ੍ਰਾਸ ਸਾਹੀਵਾਲ, ਹਾਂ ਭਲਾ ਕੁਛ ਹੀ ਮੰਨ ਲਓ।
ਹਾਂ, ਸਾਹੀਵਾਲ ਦਾ ਕ੍ਰਾਸ ਮੰਨ ਲਓ ਵੀਰੇ। ਹਾਂਜੀ,
ਅੱਛਾ ਇਹ ਤੇਰੀ ਬਹਿੜ ਪਹਿਲਾ ਸੂਆ, ਪਹਿਲਾ ਸੂਆ ਕਿੰਨੇ ਦਿਨ ਲੈ ਜੂਗੀ?
ਹਾਂ ਪਹਿਲਾ ਸੂਆ ਵੀਰੇ, ਇਹਦੇ ਤੇਰਾਂ ਚੌਦਾਂ ਦਿਨ ਪਏ ਰਮਨ।
ਤੇ ਮੈਨੂੰ ਐ ਲੱਗਦਾ ਵੀ ਤੇਰਾਂ ਚੌਦਾਂ ਦਿਨ ਪਏ ਤਾਂ ਹੈਗੇ ਆ ਇਹ।
ਹਾਂਜੀ,
ਅੱਛਾ ਬੱਬੂ ਜਿਵੇਂ ਇਹ ਕਿੰਨਾ ਦੁੱਧ ਪਾ ਦੂ ਤੇਰੀ ਬਹਿੜ?
ਦੁੱਧ ਵੀਰੇ ਬਾਰਾਂ ਕਿਲੋ ਰਮਨ ਦੇਊਗੀ ਮੈਂ ਵਰਗਾ ਬਾਈ।
ਬਾਰਾਂ ਕਿਲੋ ਦੁੱਧ ਪਾ ਦੂ।
ਹਾਂਜੀ, ਇਹ ਇਹਦਾ ਰੇਟ ਵੀਰੇ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਸੰਤਾਲੀ ਹਜ਼ਾਰ ਦੀ ਬੱਚੀ ਦੇਣੀ ਆਪਾਂ, ਬਸ ਦੇ ਦਾਂਗੇ ਬਾਈ, ਫਿਰ ਘੱਟ ਵੱਧ ਨਾ ਕਿ।
ਅੱਛਾ ਕਿੰਨੇ ਰੁਪਈਏ ਚ ਦੇਣੀ ਹੈ? ਹਾਂ ਪੰਤਾਲੀ ਦੀ ਆਉਣ ਦੇ ਫਿਰ। ਮੈਂ ਇੱਧਰ ਤੋਰਿਓ ਮਾੜੀ ਜੀ ਤੁਰ ਸੁੱਖੀ ਮਾੜੀ ਜੀ, ਮੈਥੋਂ ਇਹ ਡਰਦੀ ਆ, ਇਹ ਰੱਸੇ ਦਾ ਵੀ ਕਰਦੀ ਆ ਓਏ, ਹਨਾ।
ਹਾਂਜੀ ਹਾਂਜੀ ਬਾਈ, ਇਹ ਅੱਜ ਹੀ ਆਈ ਸੁਬਾਹ ਬਾਈ, ਇਹ ਤਲਰੇ ਜਿਹਾ ਕਰਦੀ।
ਹਾਂ ਲੈ ਵੀ ਆ ਬਣਦੇ ਕੋਈ ਗੱਲ ਨਹੀਂ। ਆਹਾ ਲੈ ਵੀ ਮਿੱਤਰੋ ਜਿਹੜੀ ਆਹਾ ਆ ਗਈ ਨਾ, ਆਹਾ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਮਿਲਣੀ ਹੈ ਤੁਹਾਨੂੰ ਪੰਤ।
ਕੁਆਲਿਟੀ ਰਮਣ ਜੇ ਫੁੱਲ ਹੈਗੀ, ਝਾਲਰ ਝੂਲਰ ਦੇਖ ਲੈ ਧੁੰਨ ਬਾਈ,
ਹਾਂ ਠੀਕ ਹੈ। ਤੇ ਹਾਂ ਇਹ ਆ ਦੇ।
ਸੀਲ ਵਾਲੀ ਹੈ।
ਠੀਕ ਹੈ। ਇਹ ਇਹ ਇੱਕ ਡੁੱਡਣੀ ਜੀ ਵਿਚਾਲੇ।
ਕਿਉਂ ਹੀ ਹੈ ਵੀਰੇ ਇਹ, ਕੋਈ ਨਿਸ਼ਾਨ ਨਹੀਂ ਕਦੇ।
ਅੱਛਾ ਠੀਕ ਆ, ਕੋਈ ਗੱਲ ਨਹੀਂ, ਚੱਲ ਆਪਾਂ ਦੱਸਤਾ ਯਾਰ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਬੱਬੂ ਉਧਰ ਚੱਲ ਕੇ ਨਾ ਮੱਝਾਂ ਵਾਲੇ ਪਾਸੇ ਚੱਲ। ਅੱਛਾ ਬੱਬੂ, ਜੇ ਹੁਣ ਤੇਰੀ ਆਹਾ ਮੱਝ ਦੀ ਮੈਂ ਗੱਲ ਕਰ ਲਾਂ,
ਹਾਂ ਰਮਣ, ਇਹ ਦੂਜਾ ਸੂਆ ਝੋਟੀ ਵੀਰੇ, ਇਹ ਪਰਸੋਂ ਸ਼ਾਮ ਨੂੰ ਸੂਈ ਹੈ।
ਦੂਜਾ ਸੂਆ
ਹਾਂ, ਬੋਲੇ ਤੋਂ ਬਿਲਕੁਲ ਸਾਫ਼ ਆ ਬਾਈ, ਕੋਈ ਵੀ ਬੰਦਾ ਹੁਣ ਦੋ ਦਸ ਕਿਲੋ ਬੋਲਾ ਚੋ ਕੇ ਲੈ ਜੂਗਾ।
ਦਸ ਕਿਲੋ ਬੋਲਾ, ਕਿੰਨਾ ਦੁੱਧ ਪਾ ਦੂਗੀ?
ਹਾਂਜੀ ਵੀਰੇ, ਜਿਹੜਾ ਮਰਜੀ ਤੇਰਾਂ ਚੌਦਾਂ ਕਿਲੋ ਦੂਰ ਰਮਣ ਖੁੱਲਾ।
ਬਾਹਲਾ ਕਹਿਣ ਦਾ ਕੋਈ ਫਾਇਦਾ ਨਹੀਂ,
ਨਹੀਂ ਨਹੀਂ ਵੀਰੇ, ਮੈਂ ਪੰਦਰਾਂ ਸੋਲਾਂ ਕਹਿੰਦਾ, ਉਹਦਾ ਕੱਦ ਕਾਠ ਦੇ ਹਿਸਾਬ ਨਾਲ ਮੈਂ ਦੁੱਧ ਦਿੰਦੀ ਨਹੀਂ ਬਾਈ।
ਸਹੀ ਗੱਲ ਹੈ। ਅੱਛਾ ਇਹ ਆ ਗਈ ਜਿਵੇਂ ਤੇਰਾਂ ਬਾਰਾਂ ਤੇਰਾਂ ਕਿਲੋ ਵਾਲੀ, ਤੇਰਾਂ ਕਿਲੋ, ਤੇ ਇਹ ਸੂਈ ਆ ਦੂਜਾ ਸੂਆ, ਕਿੰਨੇ ਚ ਦੇਣੀ ਆਪਾਂ?
ਤੇਰਾਂ ਚੌਦਾਂ ਕਿਲੋ ਵੀਰੇ, ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਜਮਾ। ਹਾਂ, ਦੂਜਾ ਸੂਆ ਵੀਰੇ, ਪਰਸੋਂ ਸ਼ਾਮ ਨੂੰ ਸੂਈ ਹੈ। ਇਹਦਾ ਰੇਟ ਆ ਵੀਰੇ ਇੱਕ ਲੱਖ ਵੀਹ ਹਜ਼ਾਰ ਰੁਪਿਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਝੋਟੀ ਦੇ ਦੂੰ ਬਾਈ।
ਹਾਂ ਠੀਕ ਆ। ਲੈ ਵੀ ਆਹ ਦੇਖ ਲਓ ਮਿੱਤਰੋ, ਲੇਵਾ ਦੇਖ ਲਓ, ਕੱਚੀ ਸੂਈ ਆ ਜਮਾ ਤਾਜੀ ਸੂਈ, ਇੱਟ ਵਰਗਾ ਲੇਵਾ ਪਿਆ। ਤੇ ਥਣ ਲੇਵਾ ਵੀ ਦੇਖ ਲਓ ਤੁਸੀਂ, ਆਪਾਂ ਨੇੜੇ ਲਾਤੇ। ਇਹ ਜਿਹੜੀ ਹੈਗੀ ਇੱਕ ਲੱਖ ਪੰਦਰਾਂ ਹਜ਼ਾਰ ਦੀ ਪਈ ਵੀ ਜਮਾ ਐਨ ਗੋਲ ਮਟੋਲ ਮੱਝ ਆ ਮਿੱਤਰੋ, ਸੂਈ ਸਵਾਈ, ਮਗਰ ਕੱਟਾ।
ਕੁਆਲਿਟੀ ਵਾਲੀ ਰਮਣੇ ਚ ਬਾਈ,
ਇੱਧਰ ਕਰੀ ਮਾੜੇ ਜਾ, ਇਹ ਆ ਦੇਖਿਓ।
ਸਿੰਘ ਸੱਪਾ ਐ, ਬੈ ਸਰੀਰ ਐ, ਬੈਠਣਾ ਬੈ ਬੱਡਲੇ ਵਰਗੇ ਜਮਾ।
ਹੂੰ ਇਹ ਆ ਲੈ, ਕੀ ਬਾਪੂ? ਕੱਟਾ, ਕੱਟਾ ਇਹਦੇ ਮਗਰ। ਲੈ ਵੀ ਕੱਟਾ ਆ ਗਿਆ ਇਹਦੇ ਮਗਰ। ਤੇ ਲਿਆ ਕਰਾਂ ਮੋੜ ਦਾ ਸੁੱਖੀ। ਲੈ ਵੀ ਸਿੰਘ ਸੁੰਗ ਜਮਾ ਗੋਲ ਆ ਗਿਆ, ਤੇ ਊਂ ਜੱਤ ਜੁੱਤ ਵੀ ਜਿਹੜੀ ਹੈਗੀ ਇਹਦਾ ਪੂਰੀ ਆ ਗਈ, ਐਨ ਜਮਾ ਬੈਠਵੀਂ ਮੱਝ ਆ ਗਈ।
ਹਾਂਜੀ ਬਾਈ।
ਅੱਛਾ ਬੱਬੂ, ਜਿਹੜੀ ਤੇਰੀ ਮੀਨੀ ਝੋਟੀ ਆਹ, ਇਹ ਦੂਜਾ ਸੂਆ ਝੋਟੀ?
ਹਾਂ ਵੀਰੇ, ਮੀਣੀ ਵੀ ਦੂਜਾ ਸੂਆ ਰਮਣ। ਹਾਂਜੀ ਬਾਈ, ਹਾਂਜੀ।
ਠੀਕ ਆ। ਤੇ ਦੂਜਾ ਸੂਆ ਕਿੱਦੇ ਸੂਈ ਇਹ?
ਇਹਨੂੰ ਸੂਈ ਨਾਲ ਜੇ ਛੇਵਾਂ ਦਿਨ ਆ ਵੀਰੇ ਰਮਣ।
ਅੱਛਾ ਛੇਵਾਂ ਦਿਨ।
ਹਾਂ, ਉਹ ਕੱਟੀ ਦੇ ਸਾਹਮਣੇ ਬੈਠੀ ਬਾਈ।
ਅੱਛਾ ਉਧਰ ਬੈਠੀ ਹੈ।
ਹਾਂਜੀ ਬਾਈ।
ਅੱਛਾ ਛੇਵਾਂ ਦਿਨ ਹੈਗਾ ਸੂਈ ਨੂੰ।
ਹਾਂਜੀ ਬਾਈ।
ਲੈ ਦਿਖਾਵਾਂ ਮੈਂ ਕੋਲੇ ਮਾੜਾ ਜਿਹਾ, ਹੁਣ ਲੇਵਾ ਦੇਖੀ ਲੈ। ਅੱਛਾ ਮੈਨੂੰ ਐਂ ਦੱਸ ਕਿੰਨਾ ਦੁੱਧ ਪਾ ਦੂ ਇਹ?
ਦੁੱਧ ਰਮਣ ਦੂਗੇ ਇਹ ਤੇਰਾਂ ਬਾਰਾਂ ਤੇਰਾਂ ਵੀਰੇ।
ਬਾਰਾਂ ਤੇਰਾਂ,
ਹਾਂਜੀ ਬਾਈ, ਬਾਰਾਂ ਦੇ ਦੇ, ਤੇਰਾਂ ਦੇ ਦੇ।
ਠੀਕ ਹੈ।
ਹਾਂਜੀ ਬਾਈ।
ਤੇ ਫਿਰ ਮੈਨੂੰ ਐਂ ਦੱਸ ਇਹਦਾ ਰੇਟ ਕਿੰਨਾ ਰਹੂ?
ਇਹਦਾ ਰੇਟ ਰਮਣ ਲੈ- ਲੈਣ ਦੇਣ ਜਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਵੀਰੇ।
Very good. ਤੇ ਮੈਨੂੰ ਅੱਛਾ ਤੇ ਫਿਰ ਇਹ
ਕੋਈ ਡੂਢ ਡੂਢ ਨਹੀਂ ਮੰਗਦੇ ਆਪਾਂ। ਹਾਂ, ਜਿਹੜਾ ਵੀ ਬੰਦਾ ਲੈਣ ਆਊਗਾ ਉਹ ਵੀ ਕਹੂ ਬਈ ਠੀਕ ਹੈ, ਚਾਰ ਬੰਦੇ ਵੀ ਉਹਨੂੰ ਕਹਿਣਗੇ ਵੀ ਠੀਕ ਹੈ ਭਾਈ, ਭਾਅ ਦਿੱਤੀ ਹੈ ਨਾ।
ਠੀਕ ਹੈ, ਸਹੀ ਗੱਲ ਹੈ। ਲੈ ਵੀ ਮੈਨੂੰ ਐਂ ਦੱਸ ਦੇ, ਲੈ ਵੀ ਆਹਾ ਨਾ ਜਿਹੜੀ ਆ ਗਈ, ਆਹਾ ਮੀਨੀ ਝੋਟੀ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਮਿਲੂਗੀ ਮਿੱਤਰੋ।
ਬਾਕੀ ਸਿੰਘ ਵੀ ਨਿੱਕਾ ਲੱਗਿਆ ਮੀਣਾ ਬਾਈ।
ਤੇ ਥੱਲੋਂ ਜਿਹੜੀ ਹੈਗੀ ਹੈ ਲੇਵੇ ਦੀ, ਉਹ ਤੁਹਾਨੂੰ ਮੈਂ ਦਿਖਾ ਦੇਣਾ, ਥਣ ਲੇਵੇ ਦੀ ਜਿਹੜੀ ਤੁਹਾਡੇ ਸਾਹਮਣੇ ਆ ਗਈ। ਇਹ ਮਿੱਤਰੋ ਸਮੀ ਪਲੀ ਆ। ਮਗਰ ਇਹਦੇ ਕੀ ਆ ਬਈ?
ਇਹਦੇ ਕੱਟੀ ਰਮਣ ਔਰਲੀ ਵੀਰੇ।
ਲੈ ਵੀ ਮਗਰ ਕੱਟੀ, ਮਗਰ ਕੱਟੀ ਬਾਰਾਂ ਤੇਰਾਂ ਕਿਲੋ ਵਾਲੀ ਇੱਕ ਲੱਖ ਦਸ ਹਜ਼ਾਰ ਚ ਮੀਨੀ ਝੋਟੀ ਆ।
ਹਾਂਜੀ ਬਾਈ, ਦੇ ਦੇ ਵੀਰੇ ਚੌਦਾਂ ਦੇ ਦੇ ਬਾਰਾਂ, ਉਹ ਅਗਲੇ ਦੇ ਕਰਮ ਆ, ਚੌਦਾਂ ਦੇ ਦੇ ਅਗਲੇ ਦੇ ਕਰਮ ਆ, ਪਰ ਬਾਰਾਂ ਤੋਂ ਨਹੀਂ ਮਰਦੀ।
ਹਾਂ ਠੀਕ ਆ ਗੱਲ।
ਹਾਂ ਬਾਈ।
ਤੇ ਜਿਹੜੀ ਤੇਰੀ ਆਹਾ ਝੋਟੀ ਆ ਮਿੱਤਰਾ, ਆਹਾ ਝੋਟੀ ਦਾ ਕੱਦ ਕਾਠ ਲੋਟਾ ਹਨਾ,
ਹਾਂ ਰਮਣ ਵੀਰੇ, ਇਹ ਰਮਣ ਵੀਰੇ ਪਰਸੋਂ ਸੂਈ ਆ, ਦੇਖ ਲੈ ਮੇਰਾ ਛੇ ਫੁੱਟ ਕੱਦ, ਇੱਕ ਇੰਚ ਘੱਟ।
ਠੀਕ ਹੈ।
ਹਾਂ,
ਤੇ ਇਹ ਸੂਆ ਦੂਜਾ ਸੂਆ, ਪਰਸੋਂ ਦੀ ਸੂਈ, ਤੇ ਕਿੰਨਾ ਦੁੱਧ ਵਾਲੀ ਝੋਟੀ ਆ ਗਈ ਤੇਰੀ?
ਸੂਆ ਦੂਜਾ ਬਈ ਇਹਦਾ। ਹਾਂਜੀ ਵੀਰੇ, ਪਰਸੋਂ ਸੂਈ ਸ਼ਾਮ ਨੂੰ। ਦੁੱਧ ਰਮਣ ਦੇਊ, ਇਹਨੇ ਪਹਿਲਾਂ ਨੇ ਚੌਦਾਂ ਕਿਲੋ ਦਿੱਤਾ ਹੋਇਆ, ਆਪਾਂ ਮਾਲਕ ਨਾਲ ਦਾਦੂ ਪਿੰਡੋਂ ਲਈ ਨਾਲ ਚ ਹਰਿਆਣੇ ਚੋਂ ਬਾਈ, ਦਾਦੂ ਪਿੰਡ ਤੋਂ ਲਈ ਚੌਦਾਂ ਕਿਲੋ ਪਹਿਲਾਂ ਨੇ ਪਾਇਆ, ਦੇ ਦੇ ਚੌਦਾਂ ਦੇ ਦੇ ਪੰਦਰਾਂ, ਅਗਲੇ ਕਰਮ ਆ ਬਾਈ।
ਅੱਛਾ ਅੱਛਾ ਠੀਕ ਹੈ, ਕਰਮਾ ਠੀਕ ਆ।
ਹਾਂ, ਬਾਕੀ ਚੋਣ ਦੀ ਇੰਨੀ ਪੋਲੀ ਹੈ, ਭਾਵੇਂ ਦਸ ਸਾਲਾਂ ਚ ਬਾਅਦ ਧਾਰ ਕੱਢ ਲਈ।
ਤੇ ਕਿੰਨੇ ਚ ਦੇਵਾਂਗੇ ਝੋਟੀ ਇਹ?
ਇਹਦਾ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਏ ਰੇਟ ਹੈ ਜਾਇਜ਼ ਬਾਈ, ਵੇਚਣ ਵਾਲਾ।
ਠੀਕ ਆ। ਇਹ ਇੱਧਰ ਲੈ ਚੱਲ ਕੇ ਨਾ। ਲੈ ਵੀ ਹੁਣ ਨਾ ਤੁਸੀਂ ਆਹ ਝੋਟੀ ਵੀ ਚੈੱਕ ਕਰ ਲਓ, ਇਹ ਝੋਟੀ ਦੀ ਬਣਤਰ ਮੂੰਤਰ ਦੇਖ ਲਓ ਮਿੱਤਰੋ। ਦੂਜਾ ਸੂਆ ਤੇ ਦੁੱਧ ਪਹਿਲੇ ਸੂਏ ਨੇ ਚੌਦਾਂ ਪਾਇਆ ਹੋਇਆ।
ਲੈ ਵੀ ਪਹਿਲੇ ਸੂਏ ਚੌਦਾਂ ਲੀਟਰ ਦੁੱਧ ਇਸਨੇ ਪਾਇਆ ਹੋਇਆ, ਹੁਣ ਵੀ ਚੌਦਾਂ ਦੇ ਦੇ, ਪੰਦਰਾਂ ਦੇ ਦੇ, ਪਰ ਚੌਦਾਂ ਤੋਂ ਮਰਦੀ ਨਹੀਂ ਬੱਬੂ ਕਹਿੰਦਾ।
ਕੋਈ ਵੀ ਰਮਣ ਵੀਰੇ, ਦੇਖ ਦੀ ਕੁਆਲਿਟੀ ਨੇ ਮੈਂ ਇਸ ਦੇ ਪਿੱਠ ਪੁੜਾ ਦੇਖੀ ਮਗਰ ਖੜ ਕੇ ਬਾਈ, ਕਿੱਡਾ ਚੌੜਾ ਪਿੱਠ ਪੁੜਾ, ਕੱਦ ਕਾਠ ਕਿੰਨਾ ਬਾਈ।
ਹਾਂ ਹਾਂ
ਕੁਆਲਿਟੀ ਨੇ ਮੈਂ ਦੁੱਧ ਫੇਰ ਹੀ ਦਊ ਬਾਈ ਜੇ ਕੁਆਲਿਟੀ ਮੈਂ ਚ ਤਾਂ
ਲੈ ਆਹ ਦੇਖ ਲਓ, ਥਣ ਲੇਵਾ ਬੌਲੇ ਤੋਂ ਖਾਲੀ ਆ ਇਹ ਜਮਾ।
ਜਮਾਂ ਐ ਨੁਚੜੀ ਹੋਈ ਬਾਈ ਨਿੰਬੂ ਵਾਂਗੂ।
ਹਾਂ, ਇਹ ਬੌਲੇ ਤੋਂ ਖਾਲੀ ਆ ਗਈ।
ਕੋਈ ਵੀ ਬਾਈ ਦੋ ਟਾਈਮ ਚੋ ਕੇ ਲੈ ਜਾ। ਹਾਂ, ਇਹ ਆਪਣੇ ਕੋਲੇ ਕੱਲ ਸ਼ਾਮ ਨੂੰ ਹੋਏ ਵੀਰੇ।
ਇਹ ਤੇਰੇ ਕੋਲ ਕਿੱਦੇ ਆਈ ਹੈ?
ਹਾਂਜੀ ਬਾਈ।
ਅੱਛਾ ਠੀਕ ਹੈ। ਤੇ ਇਹਦਾ ਰੇਟ ਆਪਾਂ ਜਿਹੜਾ ਹੈਗਾ ਇੱਕ ਲੱਖ ਬੱਤੀ ਕੀਤਾ ਤੇ ਟਾਟਾ ਬਾਟਾ ਵਿੱਚ ਕੋਈ ਮਾਨਤਾਨ।
ਹਾਂ, ਬੱਤੀ ਹਜ਼ਾਰ ਰੁਪਏ, ਬਸ ਦੋ ਹਜ਼ਾਰ ਰੁਪਏ ਛੋੜ ਕਰ ਦੂੰ ਬਾਈ।
ਠੀਕ ਹੈ, ਨੰਬਰ ਬੋਲ ਤੇਰਾ।
ਹਾਂਜੀ, ਨੰਬਰ ਮੇਰਾ ਚੁਰਾਨਵੇਂ ਛੇ ਸੌ ਇਕਹੱਤਰ ਹੈ ਜੀ, ਸੱਤਰ ਚਾਰ ਸੌ ਇਕਹੱਤਰ, ਉਨਾਸੀ ਅੱਠ ਸੌ ਉਣਾਨਵੇਂ, ਦਸ ਛੇ ਸੌ ਅਠਾਹਠ ਹੈ ਬਾਈ।
ਠੀਕ ਆ।
ਹਾਂਜੀ।
ਲੋ ਵੀ ਮਿੱਤਰੋ, ਜੇ ਆਪਾਂ ਹੁਣ ਨਾ ਤਿੰਨ ਮੱਝਾਂ ਦਿਖਾਈਆਂ, ਠੀਕ ਹੈ, ਤੇ ਇਧਰਲੇ ਪਾਸੇ ਗਾਵਾਂ, ਜਿਹੜੇ ਭਰਾ ਦੇ ਕੋਈ ਨਗ ਫਿੱਟ ਆਉਂਦਾ ਤਾਂ ਉਹ ਕੀ ਆ ਭਾਈ ਇੱਥੇ ਫਾਰਮ ਤੇ ਆ ਜਾਓ ਤੇ ਤਸੱਲੀ ਕਰਕੇ ਆਪਦੀ ਤੁਸੀਂ ਲਿਜਾ ਸਕਦੇ ਹੋ। ਤੇ ਜੇ ਗੱਲ ਕਰੀਏ ਵੀ ਕਿਵੇਂ ਲੱਗਿਆ ਰੇਟ ਦੱਸਿਓ ਜਰੂਰ। ਤੇ ਰੰਗ ਪੂਰੇ ਵੱਜੇ ਹੋਏ ਆ, ਜਮਾਂ ਐਨ ਮੰਡੀ ਵਾਲਾ ਮਾਹੌਲ ਬਣਾਇਆ ਪਿਆ, ਮੰਡੀ ਲੱਗੀ ਐ ਇੱਕ ਤਰ੍ਹਾਂ ਦੀ ਮਿੱਤਰੋ। ਮੈਂ ਤਾਂ ਤੈਨੂੰ ਐਂ ਗੱਲ ਕਹਿਣਾ ਵੀ ਇੱਕ ਦਿਨ ਰੱਖ ਲਾ ਵੀ ਮੰਡੀ ਲਾ ਦਿਆ ਕਰ।
ਹੂੰ ਮੰਡੀ ਵਾਲਾ ਬਾਈ ਐ ਨਾ, ਆਪਾਂ ਨੂੰ ਤਾਂ ਉਹ ਕੰਮ ਨਹੀਂ ਹੈਗਾ ਵੀ ਵੀਹ ਇਕੱਠਿਆਂ ਕਰਕੇ ਵੇਚਣੀਆਂ, ਆਪਾਂ ਤਾਂ ਦੋ ਆ ਗਈਆਂ ਦੋ ਵਿਕ ਜਾਣ, ਆਪਾਂ ਮਾਲ ਵੇਚਣਾ ਬਾਈ ਰਮਣ।
ਹੈਂ, ਠੀਕ ਹੈ।
ਇਹ ਜਰਸੀ ਬੱਚੀ ਹੈ ਰਮਣਾ, ਦੇਖਣਾ ਕੋ ਮੰਨ ਲਾ ਹਰੇਕ ਬੰਦਾ ਬਈ ਇਹਦਾ ਡੇਢ ਲੱਖ ਤੋਂ ਇੱਕ ਚਾਲੀ ਤੋਂ ਘੱਟ ਰੇਟ ਨਹੀਂ ਕਰਦਾ।
ਅੱਛਾ ਹਾਂ
ਤੁਸੀਂ ਕਿਤੇ ਡੱਬ ਵਾਲੀ ਮੰਡੀ ਵਗ ਜਾਓ, ਕਿਸੇ ਮੰਡੀ ਵਗ ਜਾਣਾ, ਆਪਾਂ ਨੱਬੇ ਹਜ਼ਾਰ ਦੀ ਬੱਚੀ ਦੇ ਦਾਂਗੇ।
ਠੀਕ ਹੈ,
ਛੇ ਮਹੀਨੇ ਕਿਸੇ ਨੇ ਚੋ ਕੇ ਵੇਚਣੀ ਹੈ ਤਾਂ ਵੀ ਪਚਵੰਜਾ ਸੱਠ ਹਜ਼ਾਰ ਦੀ ਪੁੱਠੀ ਲਵਾਂਗੇ ਬਾਈ।
ਠੀਕ ਆ, ਸਹੀ ਗੱਲ ਆ।
ਹਾਂ, ਬਾਕੀ ਬਈ ਆਪ ਆਪ ਵੀ ਕਹਿੰਦੀ ਮੈਂ ਹੈਗੀ ਆ ਬਾਈ, ਹਲੇ ਤਾਂ ਤਿਆਰ ਹੋਣਾ ਬੱਚੀ ਨੇ ਬਾਈ, ਹਲੇ ਤਾਂ ਢਿੱਲਾ ਛੱਡਣ ਲੱਗੀ ਰਮਣ।
ਹਾਂ ਨਹੀਂ ਇਹ ਸਹੀ ਗੱਲ ਹੈ। ਹਾਂ, ਹਜੇ ਤਾਂ ਮਤਲਬ ਮੈਂ ਪਹਿਲਾਂ ਵੀ ਦਿਖਾਈ ਆ, ਨਹੀਂ ਗੱਲ ਪੱਕੀ ਆ।
ਹਾਂ,
ਸੱਠ ਹਜ਼ਾਰ ਦੀ ਲੈ ਲਈ ਵਾਪਸ।
ਕੋਈ ਗੱਲ ਨਹੀਂ ਬਾਈ, ਲੈ ਲਾਂਗੇ, ਕੋਈ ਗੱਲ ਨਹੀਂ ਜਮਾ।
ਠੀਕ ਹੈ, ਚੱਲ ਲਓ ਵੀ ਕਰਿਓ ਕਰਾ ਸ਼ੇਅਰ ਦੱਬ ਕੇ ਜੇ।